ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਆਪਾਂ ਅੱਜ ਬਣਾਉਣ ਲੱਗੇ ਆਂਗੇ ਸਲੋ ਕੁੱਕਰ ਦੇ ਵਿੱਚ ਦਾਲ। ਤੇ ਜਿਹੜਾ ਸਲੋ ਕੁੱਕਰ ਹੈ, ਬਹੁਤ ਜ਼ਿਆਦਾ ਘੈਂਟ ਚੀਜ਼ ਆ। ਮੈਂ ਵੈਸੇ ਸਿੰਘ ਸਾਹਿਬ ਨੂੰ ਕਹਿੰਦੀ ਸੀ ਵੀ ਮੈਨੂੰ ਲੈ ਕੇ ਦਿਓ, ਪਰ ਇਹਨਾਂ ਨੇ ਬਹੁਤ ਲੇਟ ਲੈ ਕੇ ਦਿੱਤਾ। ਕਿੰਨੀਆਂ ਚੀਜ਼ਾਂ ਮਿਸ ਹੋ ਗਈਆਂ। ਰਾਤ ਮੈਂ ਖੀਰ ਧਰੀ ਸੀ ਇਹਦੇ ਵਿੱਚ ਤੇ ਇਹਦਾ ਟੇਸਟ ਨਾ ਸੇਮ ਉਵੇਂ ਆ ਜਿਵੇਂ ਮੇਰੇ ਦਾਦੀ ਨਾ ਉਹਦੇ 'ਚ ਬਣਾਉਂਦੇ ਹੁੰਦੇ ਸੀ, ਹਾਰੇ 'ਚ ਖੀਰ ਰੱਖਦੇ ਹੁੰਦੇ ਸੀਗੇ ਜਦੋਂ ਦੀਵਾਲੀ ਹੁੰਦੀ ਸੀਗੀ, ਤੇ ਉਹਦਾ ਟੇਸਟ ਐਂ ਹੁੰਦਾ ਸੀਗਾ। ਸੇਮ ਉਵੇਂ ਬਣੀ ਆ ਰਾਤ ਨੂੰ ਕੜ ਕੜ ਕੇ, ਇੰਨੀ ਜ਼ਿਆਦਾ ਸਵਾਦ ਬਣੀ ਆ, ਸਾਰੇ ਘਰਦਿਆਂ ਨੂੰ ਬਹੁਤ ਪਸੰਦ ਆਈ। ਤੇ ਅੱਜ ਫਿਰ ਆਪਾਂ ਬਣਾਉਣ ਲੱਗੇ ਆ ਧੋਮੀ ਮੂੰਗੀ। ਆਪਣੇ ਇੱਥੇ ਘਰ ਦੇ ਬਹੁਤ ਘੱਟ, ਮਤਲਬ ਮੈਂ ਬਣਦੀ ਦੇਖੀ ਨਹੀਂ ਹੈਗੀ, ਤੇ ਸਾਡੇ ਇਹ ਬਹੁਤ ਬਣਾਉਂਦੇ ਹੁੰਦੇ ਸੀਗੇ। ਤੇ ਮੈਂ ਤੇ ਮੰਮੀ ਜਿੱਦਣ ਡੀ ਮਾਰਟ ਗਏ ਸੀ, ਉਦੋਂ ਮੈਂ ਲੈ ਆਈ ਸੀ। ਮੰਮੀ ਨੂੰ ਮੈਂ ਕਿਹਾ ਵੀ ਮੈਂ ਖਾਣੀ ਆ, ਮੇਰਾ ਦਿਲ ਕਰਦਾ। ਮੰਮੀ ਕਹਿੰਦੇ ਚੱਲ ਲੈ ਲਾ, ਉਦੋਂ ਦੇ ਲਿਆ ਕੇ ਰੱਖੀ ਹੋਈ ਸੀਗੀ। ਮੈਂ ਕਿਹਾ ਚੱਲ ਸਲੋ ਕੁੱਕਰ ਦੇ ਵਿੱਚ ਇਹੀ ਬਣਾਉਣੇ ਆ।
ਇਹ ਜ਼ਿਆਦਾ ਤਾਂ ਨਹੀਂ ਹੋ?
ਦੇਖਦੇ ਆ। ਵੈਸੇ ਫੁੱਲ ਚੁੱਕੀ ਆ ਆਲਰੇਡੀ, ਜਿੰਨੀ ਕੁ ਫੁੱਲਣੀ ਸੀਗੀ, ਸਵੇਰ ਦੀ ਭਿਉਂਤੀ ਹੋਈ ਆ।
ਓਵਰਫਲੋ ਨਾ ਹੋ ਜਾਏ।
ਨਹੀਂ ਹੁੰਦੀ। ਇਹ ਤਾਂ ਸਿੰਘ ਸਾਹਿਬ ਬੰਦੇ ਨੂੰ ਡਰਾਉਂਦੇ ਰਹਿੰਦੇ। ਉਹ ਵੀ ਵਿੱਚ ਹੀ ਸਾਰਾ ਕੁਝ ਇਕੱਠਾ ਹੀ ਪਾ ਦੇਣਾ ਹੈ।
ਘਿਓ ਪਾਤਾ ਆਪਾਂ।
ਇੱਧਰ ਪਿਆਜ਼, ਟਮਾਟਰ, ਲਸਣ।
ਬਸ ਕੱਟੇ ਹੋਏ ਨੇ।
ਹਾਂਜੀ।
ਬਰੀਕ ਵੀ ਨਹੀਂ ਕੱਟੇ, ਠੀਕ ਠੀਕ ਜਿਹੇ ਕੱਟੇ ਹੋਏ ਨੇ, ਤੁਸੀਂ ਆਪਣੇ ਸਵਾਦ ਨਾਲ ਕੱਟ ਲਿਓ।
ਮੈਂ ਕਿਹਾ ਇਹਦੇ ਚ ਘੁਲ ਜਾਣੇ ਆਂਗੇ। ਹਜੇ ਅਸੀਂ ਤਾਂ ਆਹ ਲਸਣ ਸਾਬਤਾ ਪਾਉਣਾ ਚਾਹੁੰਦੇ ਸੀਗੇ।
ਇਹਦੇ ਵਿੱਚ ਵੈਜੀਟੇਬਲ ਸੂਪ ਵੀ ਬਹੁਤ ਘੈਂਟ ਬਣੂ ਸਬਜ਼ੀਆਂ ਸੁੱਟ ਕੇ।
ਹੁਣ ਇਹਦੇ ਚ ਪਾ ਦੇਣਾ ਨਮਕ। ਵਾਹਿਗੁਰੂ ਸੁੱਖ ਰੱਖੀ।
ਪਤਾ ਨਹੀਂ ਕਿੱਥੇ ਲੱਗਿਆ, ਬੜੀ ਉੱਚੀ ਆ। ਇਹ ਲੱਗਦਾ ਇਹ ਨੇੜੇ ਤੇੜੇ ਆ, ਜਿਵੇਂ ਉੱਪਰੇ ਚੱਲਦਾ ਹੁੰਦਾ। ਜੇ ਵੀਡੀਓ 'ਚ ਨਹੀਂ ਸੁਣ ਰਿਹਾ ਤੁਹਾਨੂੰ ਤਾਂ ਸ਼ਬਦ ਚੱਲ ਰਿਹਾ।
ਹਲਦੀ।
ਬਾਕੀ ਚੀਜ਼ਾਂ ਦਾ ਤੜਕਾ ਹੀ ਮਾਰ ਦਾਂਗੇ ਨਹੀਂ?
ਤੜਕਾ ਹੀ ਤਾਂ ਮਾਰਨਾ ਨਹੀਂ।
ਨਾ, ਐਂਡ ਤੇ ਮਾੜਾ ਜਿਹਾ ਝੋਂਗ, ਉਹ ਤਾਂ ਵਧੀਆ ਚੀਜ਼ ਹੁੰਦੀ ਹੈ ਸਗੋਂ।
ਹਾਂ, ਠੀਕ ਆ, ਉਹ ਵੀ ਕਰ ਦਾਂਗੇ।
ਕਿਉਂਕਿ ਜਿਹੜਾ ਜੀਰਾ ਜੂਰਾ ਹੁੰਦਾ, ਇਹ ਐਕਟੀਵੇਟ ਹੋ ਜਾਂਦਾ ਉਹਦੇ ਨਾਲ।
ਉਹ ਅੱਡ ਕਰ ਦਾਂਗੇ, ਕਿਰਾ ਪਾ ਵੀ ਦਿੰਦੇ। ਤੇ ਇਹਨੂੰ ਚਲਾ ਕੇ ਰੱਖਣਾ, ਮੈਂ ਇਹਨੂੰ ਉੱਧਰਲੀ ਰਸੋਈ 'ਚ ਰੱਖ ਕੇ ਆਉਣੀ ਆ, ਕਿਉਂਕਿ ਇੱਧਰ ਆਪਾਂ ਨਹੀਂ ਬਣਾਉਣਾ ਡੋਸਾ।
ਆਹ ਪਿਆਜ਼ ਨਹੀਂ ਪਾਉਣੇ ਹੈਗੇ ਜਿਹੜੇ ਆਪਣੇ ਨੇ?
ਇਹ ਡੋਸੇ ਦੇ ਆ ਜੀ।
ਓ ਅੱਛਾ, ਇਹ ਡੋਸਾ ਤਵਾ ਨया ਲਾਏ हैं हम ਲੋਗ। ਇੱਕ ਵਾਰ ਡੋਸੇ ਬਣਾਏ ਸੀ, ਕੱਲ੍ਹ ਹੀ ਪਹਿਲੀ ਵਾਰ ਬਣਾਏ ਸੀ ਇਹਦੇ ਉੱਤੇ। ਪੁਰਾਣਾ ਤਵਾ ਖਰਾਬ ਹੋ ਗਿਆ।
ਡਾਕਟਰ ਵੀਰੇ ਦੇ ਵੈਸੇ ਤਾਂ ਸਾਰੇ ਭਾਂਡੇ ਬਹੁਤ ਕੰਮ ਦੇ ਹੁੰਦੇ ਨੇ, ਪਰ ਆਹ ਬਹੁਤ ਜ਼ਿਆਦਾ ਵਧੀਆ ਚੀਜ਼ ਹੈ।
ਐਜ਼ ਲੌਂਗ ਐਜ਼ ਲਾਈਟ ਹੈਗੀ ਆ।
ਹਾਂਜੀ, ਜੇ ਲਾਈਟ ਹੈਗੀ ਆ। ਤੇ ਜਿਹੜਾ ਇਹਦਾ ਟੇਸਟ ਆ ਨਾ, ਮਤਲਬ ਜਿਹਨੇ ਵੀ ਲੈ ਆਂਦਾ, ਜਿਹਨੇ ਨਹੀਂ ਲੈ ਕੇ ਆਂਦਾ, ਉਹ ਇਹਨੂੰ ਲਿਆ ਕੇ ਟੇਸਟ ਕਰਕੇ ਦੇਖਿਓ। ਜਿਹਨੇ ਵੀ ਹਾਰੇ ਵਾਲੀ ਚੀਜ਼ ਖਾਧੀ ਹੈਗੀ, ਉਹਨੂੰ ਉਹ ਸੇਮ ਫਲੇਵਰ ਆਊਗਾ ਇਹਦੇ ਵਿੱਚ। ਨਾਲੇ ਐਫਰਟ ਘੱਟ ਆ, ਜਿਵੇਂ ਉਹ ਖੀਰ ਧਰੀ ਸੀਗੀ, ਬਹੁਤ ਸੌਖੇ ਤਰੀਕੇ ਨਾਲ ਖੀਰ ਬਣ ਗਈ। ਉਹ ਗੱਲ ਵੱਖਰੀ ਹੈ ਕਿ ਮੈਂ ਕਾਜੂ ਬਦਾਮ ਨਹੀਂ ਪਾਏ ਹੈਗੇ।
ਉਹੀ ਹੈ, ਕਹਿੰਦੇ ਨੇ ਵੀ ਸੁੱਤੇ ਪਏ, ਤੁਹਾਡਾ ਬੰਦਾ ਕਹਿੰਦਾ ਵੀ ਸੁੱਤੇ ਪਏ ਸਾਰਾ ਕੰਮ ਕਰ ਲੇਗਾ ਕੋਈ, ਇਹ ਬੰਦਾ ਸੁੱਤੇ ਪਏ ਵੀ ਕੰਮ ਹੋਈ ਜਾਂਦਾ।
ਤੇ ਕਮਾਲ ਦੀ ਗੱਲ ਇਹ ਹੈ ਕਿ ਅਸੀਂ ਇਹਨੂੰ ਰੂਮ 'ਚ ਹੀ ਰੱਖ ਲਿਆ ਸੀਗਾ ਵੀ ਕਿਉਂਕਿ ਰਾਤ ਨੂੰ ਜਦੋਂ ਜਾਗ ਆਊਗੀ ਉਦੋਂ ਚੈੱਕ ਕਰ ਲਾਂਗੇ, ਪਰ ਇਹਦੀ ਕੋਈ ਸਮੈਲ ਵੀ ਮਤਲਬ ਕਮਰੇ 'ਚ ਫੈਲਦੀ ਨਹੀਂ ਹੈਗੀ, ਵਧੀਆ ਰਿਹਾ। ਨਹੀਂ ਤਾਂ ਦੂਸਰੇ ਕੁੱਕਰ ਦੀ ਸਮੈਲ ਜੀ ਫੈਲਦੀ ਰਹਿੰਦੀ, ਕਿਉਂਕਿ ਇੰਨੀ ਜ਼ਿਆਦਾ ਸਲੋ ਕੁੱਕ ਹੁੰਦੀ ਆ। ਇੱਧਰ ਸਾਨੂੰ ਕੇਕ ਦਾ ਸੱਦਾ ਆ ਗਿਆ।
ਹੁਣ ਪਤਾ ਲੱਗਿਆ ਵੀ ਕਿੱਥੇ ਉਹ ਸ਼ਬਦ ਚੱਲਿਆ ਸੀਗਾ।
ਇਹਨੂੰ ਆਪਾਂ ਉਧਰ ਹੀ ਲੈ ਜਾਈਏ, ਉਧਰਲੀ ਕਿਚਨ 'ਚ।
ਕੱਲ ਨਾ ਮੈਂ ਜਦੋਂ ਪਹਿਲੀ ਵਾਰ ਚਲਾਇਆ, ਮੇਰੇ 'ਚ ਦੁੱਧ ਪਾ ਕੇ ਕੋਲ ਖੜੀ ਰਹੀ ਹਾਈ ਤੇ ਕਰਕੇ। ਮੈਂ ਕਿਹਾ ਜਦੋਂ ਦੁੱਧ ਗਰਮ ਹੋ ਗਿਆ ਉਦੋਂ ਵਿੱਚ ਚੌਲ ਪਾਉਂਗੀ। ਮੈਂ ਅੱਧਾ ਘੰਟਾ ਬੈਠੀ ਰਹੀ, ਉਹ ਦੁੱਧ ਹਜੇ ਗਰਮ ਕੋਸਾ ਜਿਹਾ ਵੀ ਨਹੀਂ ਹੋਇਆ।
ਇਹ ਤਾਂ ਬਹੁਤ ਜ਼ਿਆਦਾ ਸਲੋ ਚੱਲਦਾ ਹੁੰਦਾ।
ਫਿਰ ਮੈਨੂੰ ਪਤਾ ਲੱਗਿਆ, ਫਿਰ ਮੈਂ ਰਾਤ ਨੂੰ ਚਲਾ ਕੇ ਛੱਡਤਾ, ਮੈਂ ਕਿਹਾ ਵੀ ਪੱਕੀ ਜਾਊ।
ਪਾਰਟੀ ਵਾਲਾ ਇਨਵੀਟੇਸ਼ਨ ਥੋੜਾ ਜਿਹਾ ਲੇਟ ਹੋ ਗਿਆ ਤੇ ਫਿਰ ਡੋਸਾ ਬਣਾ ਕੇ ਜਾਣਗੇ। ਬੈਟਰ ਇੱਧਰ ਰੈਡੀ ਪਿਆ, ਕਾਫੀ ਪਿਆ ਹਾਲੇ ਤਾਂ। ਇੱਧਰ ਆਲੂਆਂ ਦੀ ਫਿਲਿੰਗ ਬਾਹਲੀ ਮੈਸ਼ ਕੀਤੇ ਹੋਏ ਨੇ ਆਲੂ ਵਾਲੇ ਘੈਂਟ।
ਇਹ ਆਲੂ ਨਾ ਹੋਰ ਨੇ, ਪਾਣੀ ਜਿਹੇ ਵਾਲੇ ਨੇ।
ਜਮੀ ਖਤਮ। ਆ ਸਾਂਬਰ ਆ ਨਾ, ਆ ਪਨੀਰ ਆ ਤੇ ਆ ਪਿਆਜ਼ ਆ ਤੇ ਆ ਦੋ ਚਟਣੀਆਂ ਨੇ।
ਤੁਸੀਂ ਬੀਟਰੂਟ ਵੀ ਪਾ ਸਕਦੇ ਹੋ।
ਬੀਟਰੂਟ ਵੀ ਹੈਗੀ ਆ। ਆ ਹੈਗੀ ਆ ਜਿਹੜੀ ਟਮਾਟਰ ਵਾਲੀ ਚਟਣੀ ਹੁੰਦੀ ਆ, ਉਹ ਹੈਗੀ ਆ ਨਾਰੀਅਲ ਵਾਲੀ ਚਟਣੀ। ਕੱਲ ਬਣਾਏ ਸੀ, ਬਹੁਤ ਸਵਾਦ ਬਣੇ ਸੀਗੇ। ਇਹ ਘੈਂਟ ਗੱਲ ਕੀ ਆ ਵੀ ਤਵਾ ਵੀ ਬਹੁਤ ਵੱਡਾ, ਇਹਦੇ ਤੇ ਡੋਸਾ ਵੀ ਵੱਡਾ ਬਣ ਜਾਂਦਾ ਵਾ।
ਵੱਡਾ ਬਣਦਾ, ਇਹ ਦੋਵਾਂ ਨਾਲ ਹੀ ਸਾਰਿਆਂ ਦਾ ਸਰੀ ਜਾ ਰਿਹਾ ਹੈ। ਜੇ ਹੁਣ ਸ਼ੈਫ ਕੈਨੇਡਾ ਤੋਂ ਬੁਲਾਇਆ ਤਾਂ ਕੈਨੇਡਾ ਦੇ ਹਿਸਾਬ ਦੀ ਪੈਸੇ ਦੇਣੇ ਪੈਣੇ ਆ।
ਨਾ ਹੈਗੇ ਤਾਂ ਬਥੇਰੇ ਨੇ।
ਚਾਚੀ ਤੁਸੀਂ ਖਾਣਾ?
ਆਪਾਂ ਆ ਕੇ ਖਾ ਲਾਂਗੇ, ਪਹਿਲਾਂ
ਜੇ ਬਚਿਆ ਤਾਂ ਬਣਾ ਦੀ।
ਪਾਰਟੀ ਖਾ ਕੇ ਆਓ ਤੁਸੀਂ।
ਜਾਇਆ ਆਈਏ, ਆਪਾਂ ਆ ਕੇ ਖਾਵਾਂਗੇ, ਉੱਥੇ ਕੁਛ ਮਿਲੇ ਖਬਰਾਂ ਖਾਣ ਨੂੰ।
ਮੇਰੇ ਖਾਣ ਵਾਲਾ ਖਬਰ ਨਾ ਹੋਵੇ, ਮੈਂ ਤਾਂ ਕੁਝ ਵੀ ਖਾ ਲੈਣਾ।
ਖਬਰਾਂ ਪਕੌੜੇ ਪਕੌੜੇ ਹੋਣ। ਨਹੀਂ, ਆਪਾਂ ਫੇਰ ਬਣਾ ਲਾਂਗੇ ਆ ਕੇ।
ਇੱਕ ਤਾਂ ਬਣਾ ਦੇ।
ਪਹਿਲਾਂ ਇੱਧਰ ਬਣਾ ਦੀ ਦੋਨਾਂ ਨੂੰ, ਇੱਧਰ ਨੂੰ।
ਉਹ ਅੱਜ ਲਾਈ ਹੋ ਜਾਂਦਾ ਬੋਲਦੇ ਨੂੰ ਲੱਗ ਗਿਆ ਸੀ ਨਾ।
ਉਧਰ ਖੜੇ ਹੋ ਜਾਓ ਤੇ ਆ ਗਏ ਤਾਂ।
ਕਹਿੰਦੀ ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਸੱਤ ਕਹਿ ਗਿਆ ਨੀ ਵਿੱਚ ਦਰਵਾਜ਼ੇ ਦੇ ਮੁੱਛਾਂ ਚੜਾ ਕੇ ਲੈ ਗਿਆ ਨੀ ਵਿੱਚ ਦਰਵਾਜ਼ੇ ਦੇ ਮੁੱਛਾਂ ਚੜਾ ਕੇ ਲੈ ਗਿਆ ਨੀ ਵਿੱਚ ਦਰਵਾਜ਼ੇ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਫੇਰ ਕੱਲੀ ਨੂੰ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕੱਲੀ ਨੂੰ ਟੱਕਰੀ ਵੇ ਸੂਰਮਿਆ। ਕਰ ਦਿੱਤਾ ਸਾਸਾ ਰੇ ਕਰ ਦਿੱਤਾ ਟੋਪੇ ਚ ਪਾਤਾ ਕਰ ਵੇ, ਜਦ ਜੱਗੂ ਬੋਲ ਨਿਆਣੇ ਨੂੰ ਲੱਗਦਾ ਡਰ ਵੇ, ਜਦ ਜੱਗੂ ਬੋਲਦੇ
ਨਿਆਣੇ ਨੂੰ ਲੱਗਦਾ ਡਰ ਵੇ, ਬੋਲ ਤਾਂ ਲੈ ਕੇ ਭਾਈ
ਮੈਂ ਤਾਂ ਬੋਲਦੇ ਨੀ। ਇੱਕ ਜੀ ਕਰਦਾ ਯੂਪੀ ਸ਼ਹਿਰ ਤੋਂ ਭਈਆ ਰਾਣੀ ਲਿਆਵਾਂ ਨੀ, ਵਿੱਚ ਖੁਸ਼ੀ ਦੇ ਪਾਗਲ ਹੋ ਜਾ, ਨੱਚ ਨੱਚ ਭੰਗੜੇ ਪਾਵਾਂ ਰੁੱਸ ਕੇ ਬੈਠੀ ਨੂੰ, ਚਾਵਾਂ ਨਾਲ ਮਨਾਵਾਂ ਰੁੱਸ ਕੇ ਬੈਠੀ ਨੂੰ,
ਹਾਈ ਸ਼ਾਬਾ। ਚਾਵਾਂ ਨਾਲ ਮਨਾਵਾਂ। ਬੋਲ ਨੀ ਕਰਦੇ ਉਹ ਵੀ ਜਗੀ ਚੱਤੇ ਦੇਖੋ ਨੀ ਮੇਰੇ ਹਾਲ ਦੀ, ਉਹ ਮੇਰੇ ਬੋਝ ਪੂਣੀਆਂ ਉੱਤੇ, ਦੇਖੋ ਨੀ ਮੇਰੇ ਹਾਲ ਦੀ, ਉਹ ਮੇਰੇ ਬੋਝ।
ਭੱਲੇ ਬਾਈ।
ਕਾਲੀ ਚੁੰਨੀ ਵਾਲੀਏ ਸੋਨੇ ਖੰਡੇ, ਕਾਲੀ ਚੁੰਨੀ ਵਾਲੀਏ ਚੁੰਨੀ ਨੂੰ ਲੱਗੇ ਸਿਤਾਰੇ ਨੀ, ਮੈਂ ਤਾਂ ਤੈਨੂੰ ਕੜਾ ਡੀਕਾਂ, ਮੈਂ ਤਾਂ ਤੈਨੂੰ ਕੜਾ ਡੀਕਾਂ, ਤੈਂ ਕਿਉਂ ਲਾਏ ਲਾਰੇ ਨੀ, ਮਿੱਤਰਾਂ ਦੀ ਬੋਤਲ ਦਾ ਮਿੱਤਰਾਂ ਦੀ ਬੋਤਲ ਦਾ।
ਬਤੇਰੀ ਸਾਬਣ ਥੋੜਾ ਮੈਲ ਬਤੇਰੀ ਸਾਬਣ ਥੋੜਾ, ਖੂਹ ਤੇ ਬੈਠਾ ਰੋਵੇ ਛੜੇ ਪਛਾੜੇ ਦਾ, ਦਾ ਰੋਵੇ ਛੜੇ ਪਛਾੜੇ ਦਾ, ਦਾ ਰੋਵੇ ਛੜੇ ਪਛਾੜੇ ਸੋਹਣਾ ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਨਾ ਕਰਿਆ ਕਰਨੀ ਦੇਖ ਛੜੇ ਦੇ ਕਾਰੇ, ਪਹਿਲਾਂ ਤੈਨੂੰ ਰੋਟੀ ਖਵਾਉਂ ਤੇ ਮਾਂ ਸਾਡੇ ਬਹਿ ਪੀੜੇ ਤੇ ਰੇ ਪਜਾਮੀ ਪਾ ਕੇ ਬਹਿ ਜਾ ਪੀੜੇ ਤੇ, ਰੇ ਪਜਾਮੀ ਪਾ ਕੇ ਬਹਿ ਜਾ ਪੀੜੇ ਤੇ, ਰੇ ਪਜਾਮੀ ਪਾ ਕੇ। ਮਲਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਣੇ ਨੱਚੀਏ ਦਰਾਣੀਆਂ ਜਠਾਣੀਆਂ।
18 ਟੈਰੀ ਲੈ ਲਿਆ ਟਰੱਕ ਤੂੰ, ਪਾਉਂਦਾ ਫਿਰਦਾ ਅਮਰੀਕਾ ਵਿੱਚ ਤੱਕ ਤੂੰ। ਵੇ 18 ਟੈਰੀ ਲੈ ਲਿਆ ਟਰੱਕ ਤੂੰ, ਪਾਉਂਦਾ ਫਿਰਦਾ ਅਮਰੀਕਾ ਵਿੱਚ ਤੱਕ ਤੂੰ। ਸੁਣਿਆ ਤੂੰ ਐਲੇ ਵਿੱਚ ਮਾਰਦਾ ਏ ਗੇੜੇ।
ਨੈਕਸਟ ਮਾਰਨਿੰਗ ਆ ਗਈ ਜੀ। ਵਿੱਚ ਤੁਹਾਨੂੰ ਵਲੌਗ ਦੇ ਇੱਕਦਮ ਐਂਟਰਟੇਨਮੈਂਟ ਦੇਖਣ ਨੂੰ ਮਿਲ ਗਈ। ਉਹ ਸੱਦਾ ਆ ਗਿਆ ਸੀਗਾ ਸ਼ਾਮ ਨੂੰ ਤੇ ਉੱਥੇ ਚਲੀ ਗਏ ਸੀਗੇ, ਤੇ ਇਸ ਲਈ ਅੱਧ 'ਚ ਹੀ ਰਹਿ ਗਿਆ ਸੀ ਸਾਰਾ ਕੁਝ। ਤੇ ਘਰ 'ਚ ਜਿੰਨੇ ਬੰਦੇ ਉਨੀਆਂ ਚੀਜ਼ਾਂ। ਡੈਡੀ ਖਾ ਰਹੇ ਨੇ ਮਿੱਸੀਆਂ ਰੋਟੀਆਂ, ਮਿੱਸੀਆਂ ਨਾ ਮੈਂ।
ਇਹ ਚਾਚੀ ਨੇ ਕੱਲ੍ਹ ਆਟਾ ਗੁੰਨਤਾ ਜ਼ਿਆਦਾ, ਆਪਾਂ ਸਵੇਰੇ ਤਾਂ ਖਾਂਦੇ ਨਹੀਂ ਇਹ, ਹਨਾ।
ਹਾਂਜੀ।
ਤੇ ਸਬਜ਼ੀਆਂ ਪਈਆਂ ਸੀ, ਸ਼ਲਗਮਾਂ 'ਚ ਮੇਥੀ ਮੁਥੀ ਪਾ ਕੇ ਭੁਰਜੀ ਬਣਾਈ ਹੋਈ ਸੀ, ਆਲੂ ਗੋਭੀ ਪਈ ਸੀ। ਡੈਡੀ ਤੇਰੇ ਕਹਿੰਦੇ ਵੀ ਜਿਹੜਾ ਚੱਲ ਆਟਾ ਪਿਆ ਉਹਦੀਆਂ ਮਿੱਸੀਆਂ ਰੋਟੀਆਂ ਬਣਾ ਲਾ, ਆਪਾਂ ਸਬਜ਼ੀ ਨਾਲ ਖਾ ਲੈਂਦੇ ਆ, ਵੀ ਖਰਾਬ ਜਾਊਗਾ ਸਾਰਾ।
ਹੂੰ ਹੂੰ ਤੇ ਡੈਡੀ ਨੇ ਖਾਣੀ ਆ ਇਹ, ਮੈਂ ਖਾਣੀ ਆ ਦਾਲ ਜਿਹੜੀ ਰਾਤ ਧਰੀ ਸੀ, ਉਹ ਬਣ ਚੁੱਕੀ ਆ। ਲਗਭਗ ਉਹਨੂੰ 9-10 ਘੰਟੇ ਲੱਗੇ ਨੇ ਬਣਨ ਨੂੰ। ਆਹ ਦੇਖੋ ਕਿੰਨੀ ਵਧੀਆ ਬਣੀ ਹੋਈ ਆ। ਸਲੋ ਸਲੋ ਇਹਦੇ ਵਿੱਚ ਬਣੇਗੀ ਸਾਰੀ ਰਾਤ।
ਸਾਰਾ ਕੁਝ ਵਿੱਚ ਹੀ ਹੈ ਇਹਦੇ।
ਇਹਦੇ ਨਾਲ ਮੈਂ ਸੋਚਿਆ ਵੀ ਚੌਲ ਖਾ ਲੈਂਦੇ ਆ, ਸੋ ਮੈਂ ਖਾਣੇ ਆ ਚੌਲ।
ਇਹਨੇ ਬਣਾ ਲਏ ਭਾਈ ਚੌਲ।
ਮੇਰੇ ਬਣੇ ਹੋਏ ਨੇ ਚੌਲ। ਤੇ ਮਹਿਕ ਦਾ ਰਾਤ ਰਹਿ ਗਿਆ ਸੀ ਡੋਸਾ, ਕਿਉਂਕਿ ਉੱਧਰ ਚਲੀ ਗਈ। ਉਹ ਕਹਿੰਦੀ ਮੈਂ ਬਣਾ ਕੇ ਖਾਊਂਗੀ ਡੋਸਾ।
ਜਿੰਨੇ ਬੰਦੇ ਉਨੇ ਹੀ ਧੰਦੇ।
ਮੰਮੀ ਪਤਾ ਨਹੀਂ ਕੀ ਖਾਣਗੇ।
ਮੈਂ ਤਾਂ ਆਹ ਦੇਖ ਇੱਕ ਬਣਾ ਲੈਣੀ ਆ ਬੜੀ ਸਾਰੀ।
ਮੋਟੀ ਮੰਮੀ ਬੜੀ ਸਾਰੀ ਬਣਾ ਲੈਂਦੇ ਨੇ ਐਂਡ ਵਾਲੀ।
ਤੇ ਮੈਂ ਡੇਢ ਖਾਣੀ ਹੁੰਦੀ ਆ, ਆਪਾਂ ਉਹ ਵੀ ਡੇਢ ਪੇੜਾ ਹੀ ਇੱਧਰ ਲਾ ਦਈਦਾ।
ਇੱਕ 'ਚ ਹੀ ਬਣਾ ਲਈਦੀ ਆ।
ਸਿੱਧਾ, ਹਾਂ।
ਤੇ ਮੈਂ ਕਿਹਾ ਵੀ ਚਲੋ ਮੈਂ ਦਾਲ ਨਾਲ ਚੌਲ ਖਾ ਲੈਣਾ, ਮੇਰਾ ਦਾਲ ਖਾਣ ਨੂੰ ਜੀ ਕਰਦਾ ਸੀਗਾ। ਮੇਰੀ ਘਰ ਵਾਲੀ ਦੀ ਫੇਵਰੇਟ ਦਾਲ। ਮੈਂ ਕਿਹਾ ਮੈਂ ਵੀ ਖਾ ਕੇ ਦੇਖਦਾ ਕਿੱਦਾਂ ਦੀ ਬਣੀ ਆ। ਮੈਂ ਕਿਹਾ ਰੋਟੀ ਨਾਲ ਤਾਂ ਸਵੇਰੇ ਕੀ ਖਾਣੀ ਆ, ਕਣਕ ਦੀਆਂ ਰੋਟੀਆਂ, ਆਪਾਂ ਚੌਲ ਖਾ ਲੈਂਦੇ ਆ।
ਪਾਣੀ ਜ਼ਿਆਦਾ ਆ।
ਨਹੀਂ, ਠੀਕ ਆ।
ਦਾਲ ਪਤਲੀ ਵਧੀਆ ਲੱਗਦੀ ਆ।
ਮੈਂ ਗਾੜੀ ਖਾਂਦੀ ਨਾ।
ਚੌਲਾਂ ਨਾਲ ਤਾਂ ਪਤਲੀ ਵਧੀਆ ਲੱਗਦੀ ਆ।
ਦਾਲ ਤਾਂ ਪਤਲੀ ਵਧੀਆ ਲੱਗਦੀ ਆ ਚੌਲਾਂ ਨਾਲ। ਮੰਮੀ ਨੇ ਪਾਮ ਵਾਲੇ ਚ ਧਨੀਆ ਸਿੱਟਤਾ ਸੀਗਾ ਥੋੜਾ ਜਿਹਾ।
ਉਹੀ ਸੜਤਾ ਮੈਂ ਜਾਂ ਲੱਗ ਜੂ, ਇਹ ਸੱਚੀ ਹੋ ਗਈ ਹੈ।
ਇਹ ਹੋ ਗਿਆ। ਹੁਣ ਇਹ ਆਪਾਂ ਦਾਲ 'ਚ ਵਰਤ ਲੈਣਾ ਵਾ, ਦਾਲ 'ਚ ਪਾਉਣਾ।
ਅਜੇ ਇਹਨੂੰ ਤੋੜਾਂਗੇ ਤਾਂ ਹੀ ਵਧੂਗਾ।
ਜਿਹੜਾ ਇਹਨੂੰ ਨਹੀਂ ਤਾਂ ਇਹਨੇ ਥੱਲੇ ਦਬਿਆ ਜਾਣਾ।
ਨਹੀਂ, ਇਹਨੇ ਉੱਤੇ ਬਸ ਐ ਨਾ।
ਇਹ ਪਾਮ ਤਾਂ ਮੈਨੂੰ ਲੱਗਦਾ ਖਤਮ ਹੋ ਗਿਆ। ਚੱਲ ਪਿਆ।
ਆ ਦੇ।
ਮੰਮੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਨਾ ਚਲਾਉਣ ਤੇ।
ਮੇਰਾ ਤਾਂ ਪੂਰਾ ਜ਼ੋਰ ਲੱਗਿਆ ਹੋਇਆ, ਚੱਲ ਪਿਆ। ਆ ਖੁੱਲ ਗਈ ਥੱਲੇ ਲੜੀ।
ਫੇਰ ਤਾਂ ਵਧੀਆ। ਪੌਦੇ ਸਾਰੇ ਚੱਲ ਪਏ। ਪਿੱਛੇ ਮੈਂਗੋ ਵੀ ਮੈਂ ਦੇਖਿਆ, ਮੈਂ ਅੰਬ ਨੂੰ ਕਿੰਨੇ ਉਹ ਲੱਗੇ ਪੱਤੇ ਹਨਾ, ਕਿੰਨੇ ਸੋਹਣੇ ਪੱਤੇ ਲੱਗੇ ਹੋਏ ਨੇ ਥੱਲੇ।
ਕਿੰਨਾ ਸੋਹਣਾ ਚੱਲਿਆ ਹੋਇਆ,
ਸਾਰੇ ਚੱਲ ਪਏ, ਇੱਕੇ ਬਸ ਰਹਿ ਗਿਆ ਜਿਹੜਾ ਉਹ ਸੀਗਾ ਆੜੂ ਸੀ ਮੈਨੂੰ ਲੱਗਦਾ, ਉਹ ਨਹੀਂ ਚੱਲਿਆ ਹੈਗਾ, ਬਾਕੀ ਸਾਰੇ ਚੱਲ ਗਏ।
ਉਹਨੂੰ ਪਤਾ ਨਹੀਂ ਕੀ ਹੋ ਗਿਆ।
ਆਹ ਵੀ ਚੱਲ ਗਏ ਗਮਲੇ ਵੀ ਸਾਰੇ। ਬ੍ਰਹਮੀ ਵੀ ਦੁਬਾਰਾ ਜੋਬਨ ਤੇ ਆ ਗਈ। ਧਨੀਆ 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 ਤੋੜਨੇ ਆਏ ਹੈ, ਕਿੰਨਾ ਵਧੀਆ। ਤਾਂ ਹੀ ਮੈਂ ਕਹਿੰਦਾ ਸੀ ਵੀ ਮੂਹਰੇ ਲਾਏ ਹੋਣ ਨਾ ਸਾਰੀਆਂ ਚੀਜ਼ਾਂ, ਧਨੀਆ ਪਾਲਕ ਮਥੇਰੇ ਆਪਾਂ ਰੋਜ਼ ਵਰਤਦੇ ਹਾਂ, ਤੁਹਾਨੂੰ ਤੋੜਨੇ ਸੌਖੇ ਨੇ।
ਜਗ੍ਹਾ ਹੀ ਮੂਹਰੇ ਰੱਖ ਲੈਂਦੇ ਆਪਾਂ, ਘਰ ਹੀ ਪਿੱਛੇ ਪਾ ਲੈਂਦੇ ਜਾ ਕੇ, ਇੱਕ ਸਾਈਡ ਤੇ ਰੱਖਦੇ ਰਸਤਾ।
ਇਹ ਵੀ ਬਾਤ ਹੈ, ਸਹੀ ਗੱਲ ਆ।
ਸਿਰੇ ਇਹ ਤਾਂ ਮੈਂ ਪਤਾ ਡੈਡੀ ਨੂੰ ਕੀ ਕਹਿੰਦੀ ਸੀ ਵੀ ਦੋ ਘਰ ਪਾ ਲੈਂਦੇ, ਇੱਥੋਂ ਸਟਾਰਟ ਕਰਦੇ, ਇੱਕ ਘਰ ਇੱਧਰ, ਇੱਕ ਘਰ ਪਰਲੇ ਪਾਸੇ, ਵਿਚਾਲੇ ਵਿਹੜਾ, ਪਿੱਛੇ ਸਬਜ਼ੀ, ਬਾਹਲਾ ਸੋਹਣਾ ਬਣਨਾ ਸੀ।
ਹਾਂਜੀ ਹਾਂ, ਉਹ ਵੀ ਆਈਡੀਆ ਵਧੀਆ ਵਾ। ਹੁਣ ਆਪਾਂ ਇਹਨੂੰ ਜੀ ਲਾਉਣ ਲੱਗਿਆ ਥੋੜਾ ਜਿਹਾ ਤੜਕਾ, ਝੋਂਕ ਝੋਂਕ, ਜਿਹਦੇ ਵਿੱਚ ਪਾਉਣਾ ਆਪਾਂ ਜੀਰਾ, ਹਿੰਗ, ਬਹੁਤ ਮੈਂ ਅੰਦੋਲਨ ਕਰਕੇ ਹਿੰਗ ਪਵਾ ਰਿਹਾ ਵਾਂ, ਹਰਾ ਪਿਆਜ਼, ਕੜੀ ਪੱਤਾ ਜਿਹੜਾ ਬਾਹਰੋਂ ਤੋੜ ਕੇ ਲਿਆਂਦਾ, ਧਨੀਆ ਤੇ ਆ ਦੋ ਮਿਰਚਾਂ।
ਨਾਟ ਹਰਾ ਪਿਆਜ਼ ਭੌਂਕਾ
ਹਰਾ ਪਿਆਜ਼ ਹੀ ਹੋ ਗਿਆ ਇੱਕ ਤਰ੍ਹਾਂ ਨਾਲ। ਆ ਸਾਡੀ ਥੋੜੀ ਜ਼ਿਆਦਾ ਛੋਟੀ ਲਿਆਂਦੀ ਸੀਗੀ, ਹੁਣ ਸਾਨੂੰ ਅਹਿਸਾਸ ਹੋ ਰਿਹਾ ਵਾ, ਪਰ ਵਰਤਦੇ ਅਸੀਂ ਕਦੇ ਕਦੇ ਹੀ ਆ। ਜੀਰਾ,
ਐਂਡ ਕੜੀ ਪੱਤਾ ਐਂਡ ਮਿਰਚੀ, ਜੋ ਮਰਜ਼ੀ ਸਿੱਟ ਲਓ ਜਿਹੜਾ ਕੁਛ ਵਿੱਚ
ਸਮਾਨ ਸਾਡਾ ਬਾਅਦ ਚੋਂ ਵੱਧ ਗਿਆ ਤੜਕੇ ਵਾਲਾ, ਫਿਰ ਚੀਜ਼ਾਂ ਬਾਅਦ ਚੋਂ ਐਡ ਕਰਨੇ ਆ।
ਸਵਾ ਕੇ ਜਿਤਨੇ ਮਰਜ਼ੀ ਡਾਲ ਲਓ इसमें।
ਵਾਓ, ਕਿੰਨਾ ਸੋਹਣਾ ਲੱਗਦਾ। ਚਲੋ ਬਈ, ਚਲੋ ਬਈ, ਥੋੜੀ ਜਿਹੀ ਪਾਤੀ। ਕਿਹੜੀ ਮਿਰਚ ਪਾਈ ਹੈ ਇਹ? ਦੇਗੀ ਮਿਰਚ।
ਦੇਗੀ ਮਿਰਚ
ਖੁਸ਼ਬੂ ਝਾੜ ਦਿੰਦੇ ਨੇ ਯਾਰ, ਕਿੰਨੀਆਂ ਮਸਾਲੇ ਹੀ ਇੰਡੀਅਨ ਮਸਾਲੇ ਨੇ। ਇਹ ਮਸਾਲਿਆਂ ਕਰਕੇ ਗੁਲਾਮ ਬਣਿਆ ਸੀ ਦੇਸ਼।
हाँ, लग गया देसी घी का तड़का।
ਵਾਹ ਯਾਰ, ਬਿਊਟੀਫੁਲ,
अब आप खा सकते हो।
ਕਿੰਨੀ ਸੋਹਣੀ ਬਣ ਗਈ ਦਾਲ ਵੀ।
ਇਹ ਦਾਲ ਬਣੀ ਹੈ ਲੁਧਿਆਣੇ ਜ਼ਿਲ੍ਹੇ ਵਾਲੀ ਤੇ ਮੁਕਤਸਰ ਜ਼ਿਲ੍ਹੇ ਵਾਲੀ ਨਹੀਂ ਬਣੀ ਹੈਗੀ, ਬਣਾਈ ਮੁਕਤਸਰੀਆਂ ਨੇ ਸੀ, ਰਹਿ ਗਈ ਪਤਲੀ।
ਐਂ ਲੱਗਦਾ ਵੀ ਵਿੱਚ ਉਹ ਹੁੰਦਾ ਨਾ ਕੁਛ ਚਿੱਟਾ ਦੁੱਧ ਕੜੀ ਪਾਈ ਹੁੰਦੀ ਆ ਵੀ ਵਾਈਟ ਜਿਹਾ ਰੰਗ ਦੇਣ ਲਈ, ਕੈਮਰੇ 'ਚ ਬਾਹਲਾ ਵਾਈਟ ਵਾਈਟ ਲੱਗਦਾ ਵਾ।
ਆਹ ਲਸਣ ਵਗੈਰਾ ਨਾ, ਹਾਂ, ਕਿਉਂਕਿ ਆਪਾਂ ਨੇ ਫਿਰ ਦੂਜੀ ਤਰ੍ਹਾਂ ਹੀ ਸਿੱਟਿਆ ਨਾ ਸਾਰਾ ਮਟੀਰੀਅਲ।
ਸਾਰਾ ਰਸ ਮੁਸ ਇੱਕ ਹੋਇਆ ਪਿਆ ਹੁਣ ਸਾਰਿਆਂ ਦਾ।
ਚਲੋ।
ਇਹਨੂੰ ਕਹਿੰਦੇ ਨੇ ਵੀ ਜਿਹੜਾ ਸਵੇਰ ਦਾ ਭੋਜਨ ਹੁੰਦਾ ਉਹ ਰਾਜਿਆਂ ਦੀ ਤਰ੍ਹਾਂ ਖਾਣਾ ਹੁੰਦਾ ਵਾ। ਚੌਲ, ਔਲਿਆਂ ਦਾ ਅਚਾਰ, ਦਹੀਂ ਵਿਦ ਬੂੰਦੀ ਐਂਡ ਘੈਂਟ ਦਾਲ। ਮੈਨੂੰ ਪਲੇਟ ਦਿੱਤੀ ਘਰ ਦੇ, ਕਹਿੰਦੇ ਡੋਲ ਨਾ ਲਈ ਤੂੰ। ਹਲੇ ਇੱਕ ਸਬਜ਼ੀ ਗਰਮ ਹੋ ਰਹੀ ਹੈ, ਸਬਜ਼ੀ ਪਈ ਸੀ, ਮੰਮੀ ਕਹਿੰਦੇ ਉਹ ਵੀ ਜੇ ਲੈਣੀ ਆ। ਯਾਰ ਤੁਹਾਨੂੰ ਮੈਂ ਦਿਖਾਵਾਂ, ਬਾਹਲੀ ਜ਼ਿਆਦਾ ਸੋਹਣੀ ਲੱਗ ਰਹੀ ਆ ਦਾਲ, ਇੰਨੀ ਘੈਂਟ ਲੱਗ ਰਹੀ ਹੈ ਸਾਰੀਆਂ ਚੀਜ਼ਾਂ। ਮੈਨੂੰ ਇਹੋ ਜਿਹੀ ਦਾਲ ਬਹੁਤ ਵਧੀਆ ਲੱਗਦੀ ਹੁੰਦੀ ਜੇ ਸਾਰਾ ਕੁਝ ਦਿਖਦਾ ਹੋਵੇ। ਮੈਨੂੰ ਸ਼ੁਰੂ ਤੋਂ ਇਹ ਚੀਜ਼ਾਂ ਪਸੰਦ ਨੇ, ਪੀਜ਼ਾ ਹੋ ਗਿਆ ਵੀ ਸਬਜ਼ੀਆਂ ਜ਼ਿਆਦਾ ਦਿਖਦੀਆਂ ਹੋਣ। ਮਸਾਲਾ ਕੁੱਟ ਕੇ ਨਾ ਪਾ ਜਾਵੇ। ਪਹਿਲੀ ਬਾਈਟ ਲੈਣ ਲੱਗਿਆ ਜੀ ਮੈਂ, ਪਹਿਲੀ ਸਿਪ ਸੌਰੀ। ਸੂਪ ਹੀ ਲੱਗਦਾ।
ਬਾਹਲੀ ਜ਼ਿਆਦਾ ਘੈਂਟ ਆ, ਬਹੁਤ ਜ਼ਿਆਦਾ। ਕੱਲੀ ਕੱਲੀ ਦਾਲ ਹੀ ਖਾਈ ਜਾਵੇ ਬੰਦਾ, ਇੰਨੀ ਜ਼ਿਆਦਾ ਸਵਾਦ ਆ। ਦੇਖਣ ਨੂੰ ਸੋਹਣੀ ਆ, ਉੱਤੋਂ ਜੀ ਸਵਾਦ ਆ। ਫਲੇਵਰ ਇਹਦਾ ਇਹਨੂੰ ਗਰਾਊਂਡਡ ਫਲੇਵਰ ਜਿਹਾ ਆ ਰਿਹਾ ਵਾ। ਇੱਕ ਤਾਂ ਬਣੀ 10 ਘੰਟੇ ਹੋ ਗਿਆ, ਫਿਰ ਜੇ ਹਲੇ ਵੀ ਨਾ ਸਵਾਦ ਆਉਣੇ ਫਿਰ ਤਾਂ ਕਹਿਣੇ ਕੀ ਆ। ਆਹ ਲਸਣ ਦੇਖੋ ਕਿੰਨਾ ਸੋਹਣਾ ਲੱਗਦਾ, ਅਦਰਕ ਲਸਣ ਦੇ ਟੋਟੇ, ਟਮਾਟਰ ਆਉਂਦਾ ਵਿੱਚ। ਹੂੰ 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 ਮਹਿਕ ਤਾਂ ਬਣਾਉਣ ਲੱਗੀ ਆ ਡੋਸਾ, ਦਾਲ ਹੀ ਖਾਊਗੀ ਬਾਅਦ ਚੋਂ, ਪਰ ਜਿਹੜੀ ਐ ਗਰਮ ਗਰਮ ਦਾਲ ਖਾਣ ਦਾ ਨਜ਼ਾਰਾ ਆਉਂਦਾ ਨਾ, ਉਹ ਵੱਖਰਾ ਹੀ ਸਵਾਦ ਹੁੰਦਾ। ਮਹਿਕ ਮੈਨੂੰ ਕਹਿੰਦੀ ਹੈ ਛੇਤੀ ਕਰੋ, ਮੇਰਾ ਡੋਸਾ ਤਵੇ ਤੇ ਪਾਇਆ ਹੋਇਆ ਜਲ ਨਾ ਜਾਵੇ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।